ਚਾਲੀ ਏਕੜ ਵਿੱਚ ਫੈਲੇ ਬਾਦਲ ਪਰਿਵਾਰ ਦੇ ਬਾਗ ਨੂੰ ਇਹ ਬਾਪੂ ਕੱਲਾ ਸਾਂਭਦਾ। ਇਸ ਬਾਗ ਦੀ ਕਮਾਈ ਕਿੰਨੇ ਕਰੋੜ ਰੁਪਈਆ, ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਘੁੰਮ ਰਹੇ ਹਾਂ ਬਾਦਲ ਪਿੰਡ ਤੇ ਬਾਦਲ ਪਿੰਡ ਦੇ ਵਿੱਚ ਬਹੁਤ ਵੱਡੇ ਵੱਡੇ ਤਰਨਾਟ ਬੰਦੇ ਰਹਿੰਦੇ ਨੇ। ਬਾਦਲ ਪਿੰਡ ਜਦੋਂ ਤੁਸੀਂ ਘੁੰਮੋਗੇ, ਇੱਥੇ ਤੁਹਾਨੂੰ ਕਈ ਏਕੜਾਂ ਦੇ ਵਿੱਚ ਵੱਡੀਆਂ ਵੱਡੀਆਂ ਕੋਠੀਆਂ ਮਿਲਣਗੀਆਂ ਤੇ ਕਈ ਏਕੜਾਂ ਦੇ ਵਿੱਚ ਵੱਡੇ ਵੱਡੇ ਬਾਗ ਵੀ ਮਿਲਣਗੇ। ਅੱਜ ਆਪਾਂ ਗੱਲ ਕਰਦੇ ਹਾਂ ਬਾਦਲ ਪਰਿਵਾਰ ਕੋਲੇ ਕਿੰਨੀ ਜ਼ਮੀਨ ਹੈ, ਬਾਦਲ ਪਿੰਡ ਦੇ ਵਿੱਚ ਸਭ ਤੋਂ ਤਰਨਾਟ ਬੰਦਾ ਕਿਹੜਾ ਹੈ ਤੇ ਆਹ ਘਰ ਜਿਹੜਾ ਤੁਸੀਂ ਵੇਖ ਰਹੇ ਹੋ, ਇਹ parkash singh badal ਦਾ ਪੁਰਾਣਾ ਘਰ ਹੈ। ਇਹ ਬਜ਼ੁਰਗ ਬਾਪੂ ਬਾਦਲ ਪਰਿਵਾਰ ਦੇ ਨਾਲ ਕੀ ਸੰਬੰਧ ਰੱਖਦਾ ਹੈ? ਅੱਛਾ ਬਾਪੂ ਜੀ, ਇਹ ਜਿਹੜੇ ਬਾਦਲ ਪਿੰਡ ਦੇ ਵਿੱਚ ਬਾਗ ਨੇ, ਇਹ ਕਿੰਨਾਂ ਦੇ ਨੇ ਜੀ?
ਹਾਂਜੀ, ਬਾਦਲ ਵਾਲਿਆਂ ਦੇ ਆਹ ਤਾਂ ਹਰਦੀਪਿੰਦਰ ਸਿੰਘ ਦਾ ਹੈ, ਦੀਪ ਜੀ, ਟਰਾਂਸਪੋਰਟ ਮੰਤਰੀ ਬਰਨਾਲਾ ਵਜ਼ਾਰਤ ਵੇਲੇ।
ਅੱਛਾ
ਅਤੇ ਦੂਜੇ ਪਾਸੇ ਮਹੇਸ਼ ਜੀ ਆ ਜਾਂਦਾ, ਦੂਜੇ ਪਾਸੇ ਬਾਦਲ ਸਾਹਿਬ, ਮਨਪ੍ਰੀਤ ਭੂਪ ਜੀ ਕੇ ਆ ਜਾਂਦੇ ਹੈ, ਉਹਨਾਂ ਦੇ ਕਿੰਨੂਆਂ ਦੀ ਹੈ। ਇਹ ਦੀਪ ਜੀ ਦਾ ਨਾਸਪਤੀਆਂ ਦੇ।
ਅੱਛਾ, ਆਹ ਜਿਹੜੇ ਸਾਰੇ ਬਾਗ ਨੇ ਆਲੇ ਦੁਆਲੇ, ਇਹ ਇੱਕ ਬੰਦੇ ਦੀ ਨੇ ਜੀ
ਨਹੀਂ, ਇੱਥੇ ਚਾਲੀ ਕਿੱਲੇ ਆ
ਜਿੱਥੇ ਆਪਾਂ ਖੜੇ ਆ ਜੀ?
ਜਿੱਥੇ ਖੜ੍ਹੇ ਆ। ਐਂ ਆਲੇ ਦੁਆਲੇ ਨਹੀਂ, ਇੱਥੇ ਹੀ ਹੈ ਚਾਲੀ ਬਿਆਲੀ ਕਿੱਲੇ ਥਾਂ ਜਿਹੜਾ ਇੱਕੋ ਹੀ ਹੈ ਟੱਕ।
ਅੱਛਾ ਜੀ।
ਮਹੇਸ਼ ਜੀ ਕਾ ਗਾਹਾਂ ਆ ਜਾਂਦਾ ਹੈ ਅਤੇ ਉਹਨਾਂ ਦਾ ਬਾਦਲ ਸਾਹਿਬ ਕਾ ਦੂਜੇ ਪਾਸੇ ਆ ਜਾਂਦਾ ਹੈ ਖਿਓਲੀ ਵਾਲੀ ਸੜਕ 'ਤੇ, ਇੱਥੇ ਨਹੀਂ।
ਇਹ ਜੋ ਦੀਪਿੰਦਰ ਦੀ ਗੱਲ ਕਰਦੇ ਆਪਾਂ, ਜਿਨ੍ਹਾਂ ਦੇ ਬਾਗਾਂ ਵਿੱਚ ਆ, ਇਹ ਵੀ ਬਾਦਲ ਪਰਿਵਾਰ ਚੋਂ ਨੇ ਜੀ?
ਬਾਦਲ ਪਰਿਵਾਰ ਚੋਂ ਹੀ ਇਹ ਸਰਦਾਰ ਤੇਜਾ ਸਿੰਘ ਦੇ ਭਤੀਜੇ ਆ। ਪਹਿਲਾਂ ਟਰਾਂਸਪੋਰਟ ਮੰਤਰੀ ਸੀਗੇ, ਬਾਦਲ ਸਾਹਿਬ ਦੇ ਮਾਸੀ ਦੇ ਮੁੰਡੇ।
ਅੱਛਾ, ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਦੇ।
ਹਾਂਜੀ,
ਅੱਛਾ, ਉਹਨਾਂ ਦੀ ਮਾਸੀ ਦੇ ਮੁੰਡੇ ਨੇ। ਕਦੋਂ ਰਹੇ ਜੀ ਟਰਾਂਸਪੋਰਟ ਮੰਤਰੀ?
ਬਰਨਾਲਾ ਵਜ਼ਾਰਤ ਵੇਲੇ।
ਠੀਕ ਆ ਜੀ। ਅੱਛਾ ਬਾਪੂ ਜੀ, ਇੱਕ ਗੱਲ ਹੋਰ ਵੀ ਪਿੰਡ ਦੇ ਵਿੱਚ ਤਿੰਨ ਚਾਰ ਨੇ ਜਿਹੜੇ ਤਰਨਾਟ ਬੰਦੇ ਨੇ ਕਾਫੀ ਜੀ, ਜਿਵੇਂ ਮਨਪ੍ਰੀਤ ਬਾਦਲ ਹੋ ਗਿਆ, parkash singh badal, ਤੇ ਆਹ ਜਿਨ੍ਹਾਂ ਦੇ ਆਪਾਂ ਬਾਗਾਂ ਦੇ ਵਿੱਚ, ਇਹੀ ਨੇ ਜੀ?
ਨਹੀਂ, ਸਾਰੇ ਹੀ ਧਨਾਢ। ਪਹਿਲਾਂ ਨੰਬਰਦਾਰ ਆ ਗਏ ਗੱਗੀ ਕੇ, ਮਹਿੰਦਰ ਸਿੰਘ ਕੇ, ਫਿਰ ਤੇਜਾ ਸਿੰਘ ਕੇ ਆ ਗਏ ਮਹੇਸ਼ ਜੀ, ਦੀਪ ਜੀ, ਫਿਰ ਬਾਦਲ ਸਾਹਿਬ ਕੇ ਆ ਗਏ ਦੋਹੇ ਮਨਪ੍ਰੀਤ ਬਾਦਲ ਸਾਹਿਬ ਸ ਅਤੇ ਲਾਲੀ ਜੀ ਅਤੇ ਭੂਪ ਜੀ ਹੋਰੀ। ਇਹ ਸਾਰੇ ਇੱਕੋ ਹੀ ਖਾਨਦਾਨ ਹੈ।
ਅੱਛਾ ਜੀ। ਅੱਛਾ ਬਾਪੂ ਜੀ, ਪਿੰਡ ਵਿੱਚ ਸਭ ਤੋਂ ਜ਼ਿਆਦਾ ਜ਼ਮੀਨ ਕਿਹਦੇ ਕੋਲੇ ਆ, ਕਿਹੜੇ ਪਰਿਵਾਰ ਕੋਲੇ ਆ?
ਸਾਰਿਆਂ ਤੋਂ ਜ਼ਿਆਦਾ ਮਹੇਸ਼ ਜੀ ਕੋਲੇ ਆ ਥੋੜ੍ਹੀ।
ਇਹ ਬਾਦਲ ਪਰਿਵਾਰ ਚੋਂ ਨੇ ਜੀ ਕਿ ਅਲੱਗ ਨੇ ਇਹ?
ਬਾਦਲ ਪਰਿਵਾਰ ਚੋਂ ਹੀ ਹੈ। ਦੀਪ ਜੀ ਕੋਲੇ ਥੋੜ੍ਹੀ ਜਿਹੀ ਘੱਟ ਹੈ, ਇੱਕੋ ਜਿਹੀ ਊਂ ਤਾਂ ਵੰਡ ਪਹਿਲਾਂ ਸੀਗੀ, ਹੁਣ ਥੋੜ੍ਹੀ ਘਣੀ ਆਸੇ ਪਾਸੇ ਜਿਹੜੀ ਸੀਗੀ ਉਹ ਜ਼ਿਆਦਾ ਕਰਤੀ।
ਅੱਛਾ, ਜੋ ਬਾਦਲ ਪਰਿਵਾਰ ਦੀ ਜ਼ਮੀਨ ਹੈ, ਸਰਦਾਰ ਸੁਖਬੀਰ ਸਿੰਘ ਬਾਦਲ, parkash singh badal ਦੀ, ਉਹਨਾਂ ਦੀ ਕਿੰਨੀ ਕੁ ਜ਼ਮੀਨ ਹੋਊਗੀ ਜੀ ਪਿੰਡ ਦੇ ਵਿੱਚ?
ਦੋ ਸੌ ਕਿੱਲਾ ਉਹਨਾਂ ਕੋਲੇ ਹੈ, ਦੋ ਸੌ ਤੀਹ ਪੈਂਤੀ ਕਿੱਲੇ ਇਹਨਾਂ ਕੋਲੇ ਹੈ, ਢਾਈ ਸੌ ਕਿੱਲਾ ਮਹੇਸ਼ ਜੀ ਕੋਲੇ ਹੈ। ਬਸ ਐਂ ਜਿਵੇਂ ਕੋਈ ਥੋੜ੍ਹੀ ਘਣੀ ਅਦਲਾ ਬਦਲੀ ਜਿਹੜੀ ਕਰੀ ਹੈ ਚੰਗੀ ਮਾੜੀ ਦੀ।
ਅੱਛਾ, ਇੰਨੀ ਕੀ ਜ਼ਮੀਨ ਹੈ, ਦੋ ਕੁ ਸੌ ਕਿੱਲਾ ਹੈ ਬਾਦਲ ਪਰਿਵਾਰ ਕੋਲੇ, ਤੇ ਨਾਲੇ ਲੋਕ ਕਹਿੰਦੇ ਪੰਜ ਹਜ਼ਾਰ ਕਿੱਲਾ, ਸੱਤ ਹਜ਼ਾਰ ਕਿੱਲਾ।
ਤੇ ਸੱਤ ਹਜ਼ਾਰ ਕਿੱਲਾ ਸਾਰਿਆਂ ਕੋਲੇ ਹੋਣੀ ਹੈ ਸਾਰੇ ਥਾਵਾਂ 'ਤੇ, ਇੱਥੇ ਨਹੀਂ ਗੀ, ਪਿੰਡ ਵਿੱਚ ਨਹੀਂ ਗੀ।
ਅੱਛਾ, ਪਿੰਡ ਵਿੱਚ ਨਹੀਂ ਹੈਗੀ ਇਹ।
ਸੱਤ ਉਹ ਵੀ ਦਸ ਘਰ ਆ ਗਏ ਤੇ ਦਸ ਘਰਾਂ ਕੋਲੇ ਜੇ ਸੱਤ ਹਜ਼ਾਰ ਕਿੱਲਾ ਹੋਈ ਤੇ ਕਿੰਨੀ ਕੋਈ, ਤੇ ਸੱਤ ਹਜ਼ਾਰ ਕਿੱਲਾ ਤਾਂ ਜਾਖੜਾਂ ਕੋਲੇ ਇੱਕ ਘਰ ਕੋਲੇ ਹੀ ਹੋਣੀ ਹੈ।
ਬਿਲਕੁਲ ਜੀ, ਇਹ ਤਾਂ ਹੈ। ਅੱਛਾ ਬਾਪੂ ਜੀ, ਇਹ ਬਾਗਾਂ ਦੇ ਵਿੱਚ ਕੀ ਕੀ ਲਾਇਆ, ਥੋੜਾ ਜਿਹਾ ਇਹ ਦਿਖਾ ਦਿਓ।
ਨਾਸ਼ਪਤੀ, ਗੱਬੂ ਗੋਸ਼ਾ, ਅੰਗੂਰ,
ਆ ਇਧਰਲੇ ਪਾਸੇ ਅੰਗੂਰ ਲੱਗੇ ਹੋਏ ਆ ਜੀ।
ਆਹ ਅੰਗੂਰ ਲੱਗੇ ਆ,
ਅੱਛਾ, ਇਹ ਕਿੰਨੇ ਏਕੜ ਦੇ ਵਿੱਚ ਆ ਜੀ ਫਿਰ?
ਢਾਈ ਕਿੱਲੇ ਹੀ ਆ।
ਅੰਗੂਰਾਂ ਦੀ ਵੇਲ ਦੇ ਢਾਈ ਕਿੱਲੇ।
ਹਾਂ,
ਅੱਛਾ, ਨਾਸ਼ਪਤੀ ਕਿੰਨੀ ਕੁ ਲੱਗੀ ਹੋਈ ਹੈ?
ਨਾਸ਼ਪਤੀ ਹੈ ਜੀ ਚਾਲੀ ਅਠੱਤੀ ਕਿੱਲੇ।
ਅਠੱਤੀ ਕਿੱਲੇ ਨਾਸ਼ਪਤੀ ਦੇ ਨੇ।
ਹਾਂਜੀ।
ਤੇ ਹੋਰ ਕਿਹੜਾ ਕਿਹੜਾ ਫਰੂਟ ਹੈ?
ਗੱਬੂ ਗੋਸ਼ਾ ਜੀ ਵਿੱਚ ਵਿੱਚ ਹੀ ਲੱਗਿਆ ਤੇ ਵਿੱਚ ਹੀ ਇੱਕ ਵਰਾਇਟੀ ਹੈ, ਜਿਵੇਂ ਹੁਣ ਆਹ ਗੱਬੂ ਗੋਸ਼ੇ ਦਾ ਬੂਟਾ, ਇਹਦੇ 'ਤੇ ਨਾਖ ਚੜ੍ਹਾ ਲਈ, ਵਿੱਚ ਅਮਰੂਦ ਲਾ ਲਏ, ਵਿੱਚ ਆਲੂ ਬੁਖਾਰਾ ਲਾ ਲਿਆ।
ਅੱਛਾ, ਮੰਨ ਲਓ ਜੀ ਮਤਲਬ ਇਹ ਇਹਦਾ ਖਰਚਾ ਕਿੰਨਾ ਕੁ ਆ ਗਿਆ ਹੋਣਾ ਜੀ ਢਾਈ ਕਿੱਲਿਆਂ ਦੇ ਵਿੱਚ ਲਾਉਣ ਦਾ ਇਹ?
ਲਾਉਣ ਦਾ ਤਾਂ ਬਾਹਲਾ ਪੁਰਾਣਾ ਲੱਗਿਆ, ਉਹ ਤਾਂ ਖਰਚੇ ਨਹੀਂ ਪੂਰੇ ਹੁੰਦੇ ਗੇ ਹੁਣ ਵਾਲੇ ਹਿਸਾਬ 'ਤੇ, ਹੁਣ ਤਾਂ ਬਾਹਲੇ ਪੈਸੇ ਲੱਗਦੇ ਆ। ਇਹ ਤਾਂ ਹੁਣ ਵੱਟੀ ਦਾ ਹੀ ਲੱਖ ਰੁਪਈਆ ਕਿੱਲਾ।
ਅੱਛਾ, ਇੱਕ ਕਿੱਲੇ ਚੋਂ ਲੱਖ ਰੁਪਏ ਦਾ ਅੰਗੂਰ ਨਿਕਲ ਜਾਂਦਾ, ਢਾਈ ਕਿੱਲਿਆਂ ਦੇ ਵਿੱਚੋਂ ਢਾਈ ਲੱਖ ਦਾ।
ਹਾਂਜੀ, ਢਾਈ ਕਿੱਲਿਆਂ 'ਚੋਂ ਢਾਈ ਲੱਖ ਤੇ ਮਸਾਂ ਹੀ ਪੂਰਾ ਹੁੰਦਾ।
ਅੱਛਾ, ਮਸੀਂ ਪੂਰਾ ਹੁੰਦਾ। ਅੱਛਾ, ਖਰਚਾ ਵੀ ਇਦੋਂ ਬਾਅਦ ਵੀ ਖਰਚਾ ਆਉਂਦਾ ਕਿ ਹੁਣ ਕੋਈ ਖਰਚਾ ਨਹੀਂ ਹੈਗਾ ਇਹ 'ਤੇ?
ਹੂੰ ਆਊਗਾ
ਕੀ ਕੀ ਖਰਚਾ ਜੀ?
ਜੇ ਇਹਨੂੰ ਤਾਪ ਚੜ੍ਹ ਗਿਆ, ਲੰਗੜਾ ਤਾਪ ਆਖਦੇ ਜਾਂ ਊਂ ਤਾਪ ਆਖਦੇ, ਉਦੋਂ ਭੈਣ ਚੋਦ ਉਹ ਪਾਉਣੀ ਪੈਂਦੀ ਹੈ ਦੂਜੀ ਥੱਲੇ ਵਾਲੀ ਦਵਾਈ।
ਹਾਂਜੀ, ਠੀਕ ਹੈ ਜੀ।
ਅਤੇ ਜੇ ਉੱਤੇ ਜਰਜੀ ਆ ਗਈ, ਉਹਦੇ 'ਤੇ ਬਲਾਈਟੌਕਸ ਜਾਂ ਐਮ ਪੰਤਾਲੀ ਉਹ ਛਿੜਕਣੀਆਂ ਪੈਂਦੀਆਂ ਅਤੇ ਤੇਲਾ ਵੀ ਪੈਂਦਾ ਇਹਨੂੰ। ਇਹਦਾ ਪੰਜਾਹ ਹਜ਼ਾਰ ਰੁਪਈਆ ਤਾਂ ਨਾ ਤਾਂ ਤੀਹ ਹਜ਼ਾਰ ਰੁਪਈਆ ਕਿੱਲਾ ਦਾ ਖਰਚਾ ਆ ਜਾਂਦਾ। ਇਹਦਾ ਅੰਗੂਰ ਰੱਖੀ ਬੈਠੇ ਆ ਵੀ ਦਾਦਿਆਂ ਦੇ ਲਾਏ ਆ।
ਅੱਛਾ, ਕੋਈ ਕਮਾਈ ਨਹੀਂ ਹੈਗੀ।
ਊਂ ਤਾਂ ਸੱਤਰ ਹਜ਼ਾਰ ਅੱਸੀ ਹਜ਼ਾਰ ਨੂੰ ਜ਼ਮੀਨ ਠੇਕੇ 'ਤੇ ਲੱਗੀ ਜਾਂਦੀ ਹੈ,
ਅੱਛਾ ਬਾਪੂ ਜੀ, ਜਿਵੇਂ ਆਪਣੇ ਚਾਲੀ ਕਿੱਲਿਆਂ ਦੇ ਬਾਗ ਨੇ, ਅਠੱਤੀ ਕਿੱਲੇ ਤੁਸੀਂ ਦੱਸਿਆ ਨਾਸਪਤੀ ਦੇ ਨੇ, ਨਾਸਪਤੀ ਦੇ ਵਿੱਚੋਂ ਕਿੰਨੀ ਕੁ ਕਮਾਈ ਹੋ ਜਾਂਦੀ ਹੈ ਜੀ
ਉਹਦੇ 'ਚ ਡੂਢ ਲੱਖ ਰੁਪਈਆ ਹੈਗਾ ਕਮਾਈ ਇੱਕ ਕਿੱਲੇ 'ਚੋਂ
ਇੱਕ ਕਿੱਲੇ ਚੋਂ? ਖਰਚਾ ਕੱਢ ਕੇ ਜੀ?
ਖਰਚਾ ਕੱਢ ਕੇ।
ਅੱਛਾ, ਖਰਚਾ ਕੱਢ ਕੇ ਡੇਢ ਲੱਖ ਰੁਪਏ ਇੱਕ ਕਿੱਲੇ ਚੋਂ ਕਮਾਈ ਹੈ।
ਹਾਂ,
ਤੇ ਹੋਰ ਜਿਹੜੇ ਅਮਰੂਦ ਲੱਗੇ ਆ?
ਅਮਰੂਦ 'ਚੋਂ ਸੱਠ ਕੁ ਹਜ਼ਾਰ ਰੁਪਈਆ, ਸੱਤਰ ਹਜ਼ਾਰ ਰੁਪਈਆ ਕਿੱਲੇ ਦਾ। ਉਹ ਪੁਰਾਣੀ ਵਰਾਇਟੀ ਹੈ, ਨਵੀਂ ਨਹੀਂ ਗੀ। ਜੇ ਸਹਾਰਤ ਫਾਇਦਾ ਆਖੀਏ ਵੀ ਸਹਾਰਤ ਫਾਇਦਾ ਨਹੀਂ ਗਾ, ਇਹ ਲਾਹਵਾਦੀ ਹੈ।
ਅੱਛਾ ਜੀ, ਅੱਛਾ, ਬੱਗੂ ਬੋਸ਼ਨ ਦੇ ਵੀ ਮਤਲਬ ਕਿੱਲੇ ਚ ਲਾਇਆ ਕਿ ਵੈਸੇ ਕੋਈ ਕੋਈ ਪੌਦਾ ਲੱਗਿਆ ਹੋਇਆ ਜੀ?
ਕਿੱਲਿਆਂ 'ਚ ਹੀ ਹੈ, ਨਾਸ਼ਪਤੀ ਦੇ ਵਿੱਚ ਹੀ ਦੋ ਕਿੱਲੇ ਉੱਥੇ ਲਾ ਲਏ, ਦੋ ਉੱਥੇ ਲਾ ਲਏ, ਐਂ ਵੀ ਵਿੱਚ ਨਾਸ਼ਪਤੀਆਂ ਦੇ ਬੂਟੇ ਵੀ ਹੈਗੇ ਨੌ ਕਿੱਲਿਆਂ 'ਚ।
ਅੱਛਾ ਜੀ,
ਤੇ ਇਹ ਨਾਸ਼ਪਤੀ ਗੱਬੂ ਗੋਸ਼ਾ ਸਾਰਾ ਹੀ ਇਕੱਠਾ ਠੇਕੇ ਤੇ ਲੱਗਦਾ।
ਠੀਕ। ਅੱਛਾ, ਠੇਕਾ ਕਿੰਨਾ ਕੁ ਹੈ ਜੀ ਇਹਦਾ, ਮਤਲਬ ਬਾਗ ਦਾ ਜੀ ਕਿਸੇ ਨੇ ਲੈਣਾ ਹੋਵੇ?
ਇਹਦਾ ਹੈਗਾ ਦੋ ਕੁ ਲੱਖ ਰੁਪਈਆ ਕਿੱਲਾ।
ਇੱਕ ਕਿੱਲਾ ਦੋ ਲੱਖ ਰੁਪਇਆ।
ਹੂੰ।
ਅੱਛਾ, ਦੋ ਲੱਖ ਰੁਪਇਆ ਕਿੱਲਾ ਜੀ, ਕਮਾਈ ਫਿਰ ਡੇਢ ਲੱਖ ਰੁਪਇਆ ਜੀ ਕਿੱਲੇ ਚੋਂ।
ਤੇ ਪੰਜਾਹ ਹਜ਼ਾਰ ਖਰਚਾ ਆ ਜਾਂਦਾ।
ਅੱਛਾ ਜੀ,
ਜੇ ਹੁਣ ਆਪਾਂ ਆਖ ਗਏ ਵੀ ਖਰਚਾ ਨਹੀਂ ਹੁੰਦਾ, ਖਰਚਾ ਬਹੁਤ ਹੈ। ਦਸ ਵੀਹ ਜਾਣੇ ਟੁਰੇ ਹੀ ਫਿਰਦੇ ਆ, ਬੂੰਗੀਆਂ ਮਾਰ ਲਈਆਂ, ਆ ਸਪਰੇਅ ਕਰ ਲਈ, ਸਪਰੇਆਂ ਵੀ ਮਹਿੰਗੀਆਂ, ਕਈ ਤਾਂ ਪੰਜ ਪੰਜ ਹਜ਼ਾਰ ਰੁਪਈਏ ਦੇ ਲੀਟਰ ਹੈ
ਠੀਕ ਹੈ ਜੀ।
ਤੇ ਕਈ ਢਾਈ ਸੌ ਵਾਲਾ ਵੀ ਲੀਟਰ ਹੈ।
ਉਹ ਬਾਗ ਲਾਉਣ ਦਾ ਫਾਇਦਾ ਹੈਗਾ ਜੇ ਕਿਸੇ ਨੇ ਲਾਣਾ ਹੋਵੇ ਜੀ?
ਫਾਇਦਾ ਬਹੁਤ ਹੈ।
ਫਾਇਦਾ ਜੀ।
ਫਾਇਦਾ ਵੀ ਆਪਾਂ ਕਿਸੇ ਨੂੰ ਠੇਕੇ ਤੇ ਨਹੀਂ ਦੇਣਾ, ਹਿੱਸੇ ਤੇ ਨਹੀਂ ਦੇਣਾ ਗਾ, ਆਪਦੀ ਜ਼ਮੀਨ ਆਪ ਕਰਾਂਗੇ, ਗਾਹਾਂ ਠੇਕੇ ਤੇ ਜੋ ਫਲ ਆਊਗਾ ਉਦੋਂ ਦੇ ਦਿਓ। ਐਂ ਤਾਂ ਨਹੀਂ ਵੀ ਝੋਨਾ ਵੀ ਸਰਕਾਰ ਨੇ ਚੱਕਣਾ ਨਹੀਂ ਗਾ, ਫਲ ਤਾਂ ਖਾਣ ਵਾਲਾ ਜਾਂ ਲੋਕਾਂ ਦੇ ਕੰਮ ਆਉਣਾ, ਉਹ ਤਾਂ ਲੋਕਾਂ ਨੇ ਖਰੀਦਣਾ।
ਹਾਂਜੀ। ਅੱਛਾ ਬਾਪੂ ਜੀ, ਇਹ ਫਲ ਜਾਂਦਾ ਕਿੱਥੇ ਆ? ਜਿਵੇਂ ਨਾਸ਼ਪਤੀਆਂ ਹੋ ਗਿਆ, ਅਠੱਤੀ ਕਿੱਲੇ ਦੀ, ਅੰਗੂਰ ਹੋ ਗਿਆ, ਇਹ ਕਿਤੇ ਬਾਹਰ ਹੁੰਦਾ ਜੀ ਟਰਾਂਸਪੋਰਟ?
ਅੰਗੂਰ ਤਾਂ ਇੱਥੇ ਹੁੰਦਾ, ਗੱਬੂ ਗੋਸ਼ਾ ਵੀ ਇੱਥੇ ਹੀ ਹੁੰਦਾ, ਵੀ ਬਠਿੰਡਾ ਉੱਠ ਗਿਆ, ਬੀਕਾਨੇਰ ਉੱਠ ਗਿਆ, ਇਹ ਸਨ ਜੀ।
ਅੱਛਾ ਜੀ,
ਤੇ ਜਿਹੜੀ ਨਾਸ਼ਪਤੀ ਹੈ, ਨਾਸ਼ਪਤੀ ਬੰਗਲੌਰ, ਬੰਬੇ, ਕਲਕੱਤੇ ਉੱਧਰ ਜਾਂਦੇ ਜ਼ਿਆਦੇ,
ਠੀਕ ਹੈ ਜੀ।
ਜਾਂ ਜੈਪੁਰ, ਜੋਧਪੁਰ।
ਹੁਣ ਇਹ ਨਾ ਚਾਲੀ ਕਿੱਲਿਆਂ ਦੇ ਵਿੱਚ ਕੰਮ ਕਿੰਨੇ ਕੁ ਲੋਕ ਕਰਦੇ ਆ, ਕਿੰਨੇ ਕੁ ਮਜ਼ਦੂਰ ਆ ਜੀ?
ਵੀਹ ਤੀਹ ਰੋਜ਼ ਵਾਲੀ ਗੱਲ ਹੀ,
ਵੀਹ ਤੀਹ ਰੋਜ਼ ਪੱਕੇ ਨਹੀਂ ਰੱਖੇ ਹੋਏ, ਦਿਹਾੜੀ ਤੇ ਹੁੰਦੇ ਆ।
ਦਿਹਾੜੀ ਤੇ ਆਉਂਦੇ ਆ ਰੋਜ਼। ਪੱਕੇ ਤਾਂ ਫਿਰ ਰੱਖਾਂਗੇ ਤਾਂ ਗਲਤ ਹੋ ਜਾਂਦਾ, ਦਿਹਾੜੀ ਵਾਲੇ ਆਉਂਦੇ ਆ, ਆਪਦਾ ਦਸ ਦਿਨਾਂ ਤੋਂ ਪੈਸੇ ਲੈ ਲੈਂਦੇ ਆ ਤੇ ਖਰਚਾ ਚਲਾ ਲੈਂਦੇ ਆ।
ਅੱਛਾ, ਹੋਰ ਬਾਗਾਂ ਦੀ ਗੱਲ ਕਰੀਏ, ਬਾਦਲ ਪਿੰਡ ਵਿੱਚ ਹੋਰ ਕਿਸ ਕਿਸ ਚੀਜ਼ ਦੇ ਬਾਗ ਨੇ?
ਕਿੰਨੂ ਵੀ ਹੈ, ਤੇ ਸੁਖਵੀਰ ਨੇ ਤਾਂ ਸਬਜ਼ੀਆਂ ਵੀ ਲਾ ਛੱਡੀਆਂ ਉਹ ਸ਼ੈੱਡ ਜੇ ਬਣਾ ਕੇ।
ਅੱਛਾ, sukhvir badal ਜੀ ਨੇ ਕੀ ਕੀ ਸਬਜ਼ੀ ਬੀਜ ਰੱਖੀ ਹੈ?
ਹਾਂ, ਉਹ ਨਹੀਂ ਆਪਾਂ ਗਏ ਬਈ ਕਦੇ,
ਅੱਛਾ, ਮਤਲਬ ਜਿੱਥੇ ਬਾਦਲ ਸਾਹਿਬ ਦਾ ਅੰਤਿਮ ਸੰਸਕਾਰ ਕੀਤੇ ਗਏ ਸੀ parkash singh badal ਦਾ, ਉਦੋਂ ਅੱਗੇ ਜੋ ਸ਼ੈੱਡ ਜੇ ਲੱਗੇ ਹੋਏ ਨੇ, ਅੱਛਾ, ਉਹ sukhvir badal ਕੀ ਜ਼ਮੀਨ ਹੈ।
ਉਹ ਸੁਖਵੀਰ ਕੀ ਹੈ। ਹੋਰ ਸਾਰਿਆਂ ਦੇ ਕਿੰਨੂ ਹੈ ਤੇ ਜਾਂ ਅਮਰੂਦ ਹੈ, ਬਸ ਦੋ ਹੀ ਚੀਜ਼ਾਂ
ਅੱਛਾ, ਉੱਥੇ ਸਬਜ਼ੀਆਂ ਉਹਨਾਂ ਨੇ ਲਾਈਆਂ ਨੇ।
ਸਬਜ਼ੀਆਂ ਉਹਨਾਂ ਨੇ
ਮਤਲਬ ਇਹ ਵੀ ਵਪਾਰ ਵਪਾਰ ਕਰਦੇ ਜਾਂ ਫਿਰ ਘਰ ਵਾਸਤੇ?
ਵਪਾਰ ਵਾਸਤੇ, ਘਰ ਵਾਸਤੇ ਇੰਨਾ ਥੋੜ੍ਹਾ ਹੀ ਸਬਜ਼ੀ ਲਾ ਲੈਣਗੇ ਹੁਣ।
ਵਪਾਰ।
ਪੰਜਾਹ ਕਿੱਲੇ, ਪੰਜਾਹ ਕਿੱਲੇ ਲੱਗੀ ਹੋਊਗੀ।
ਕਿੰਨੇ ਕੁ ਕਿੱਲਿਆਂ ਦੇ ਵਿੱਚ ਲੱਗੀ ਹੋਈ ਹੈ ਜੀ? ਅੱਛਾ, ਪੰਜਾਹ ਕਿੱਲਿਆਂ ਦੇ ਵਿੱਚ ਸਬਜ਼ੀ ਲਾ ਰੱਖੀ ਹੈ।
ਕਿ ਪਤਾ ਨਹੀਂ ਐਗਰੋ ਵਾਲਿਆਂ ਨੂੰ ਦਿੱਤੇ ਆ ਕਿ ਆਪ ਕਰਦੇ ਆ, ਪਰ ਮੰਡੀਕਰਨ ਕਰਦੇ ਆ। ਰੋਜ਼ ਜਾਂਦੇ ਆ ਵੀ ਦਸ ਪੰਦਰਾਂ ਜਾਂ ਬੁੜੀਆਂ ਇਸ 'ਚ, ਦਸ ਵੀਹ ਉਹ ਦੂਜੇ ਪਾਸੇ ਹੈ, ਤੇ ਸਾਰੇ ਇਹ ਕੰਮ ਉਸੇ ਲੋਟ 'ਤੇ ਚੱਲਦੇ। ਜਿਵੇਂ ਸਾਡੇ 'ਚ ਚੱਲਦੇ ਆ ਵੀ ਸਾਡੇ ਵੀਹ ਤੀਹ ਜਾਣੇ ਇੱਥੇ ਲੱਗੇ ਪਏ ਆ, ਉਹਨਾਂ ਦੇ ਜਿਵੇਂ ਜਿਵੇਂ ਮੁਨੀਮ ਆ ਉਹਨਾਂ ਕੋਲੇ ਦਸ ਦਸ ਵੀਹ ਵੀਹ ਜਾਣੇ, ਜਿਵੇਂ ਲੋੜ ਆ ਉੱਧਰ ਕਰਦੇ ਆ ਜੁਗਾੜ।
ਠੀਕ ਹੈ ਠੀਕ ਹੈ। ਅੱਛਾ, ਜੋ ਮਨਪ੍ਰੀਤ ਬਾਦਲ ਨੇ ਉਹ ਵੀ ਮਤਲਬ ਜ਼ਮੀਨ ਬੀਜਦੇ ਪਿੰਡ ਦੇ ਵਿੱਚ?
ਬੀਜਦੇ ਆ ਜਿੰਨੇ ਉਹਨਾਂ ਕੋਲੇ ਕਿੰਨੂੰ ਹੀ ਜ਼ਿਆਦੇ ਆ।
ਕੀਨੂ?
ਹਾਂ,
ਕਿੰਨੀ ਕੁ ਜ਼ਮੀਨ 'ਚ ਬੀਜਦੇ ਬਾਗ?
ਉਹਨਾਂ ਕੋਲੇ ਜ਼ਮੀਨ ਹੀ ਵਿਹਲੀ ਥੋੜ੍ਹੀ ਹੋਣੀ ਆ ਦੋ ਸੌ ਕਿੱਲੇ ਚੋਂ।
ਅੱਛਾ ਜੀ।
ਸਾਰਾ ਕਿੰਨੂੰ ਹੀ ਕਿੰਨੂ ਆ। ਭੂਪ ਜੀ ਕਿਆਂ ਕੋਲੇ ਵੀ ਕਿੰਨੂ ਹੈ, ਕੋਈ ਦਸ ਵੀਹ ਕਿੱਲੇ ਹੋਣੀ ਆ ਕਣਕ ਕੁਣਕ ਵਾਸਤੇ। ਦੂਜਿਆਂ ਦੇ ਸਾਰਿਆਂ ਦੇ ਕਿੰਨੂ ਹੀ ਜ਼ਿਆਦੇ ਲੱਗੇ।
ਅੱਛਾ ਬਾਪੂ ਜੀ, ਥੋੜ੍ਹੇ ਜਿਹੇ ਫਲ ਦਿਖਾ ਦਿਓ ਆਪਾਂ ਨੂੰ ਇੱਧਰ। ਇਹ ਨਾਸਪਤੀ ਲੱਗੀ ਹੈ ਜੀ?
ਆਹ ਟਾਹਣੀ ਨਾਸ਼ਪਤੀ ਦੀ ਹੈ।
ਅੱਛਾ, ਆਹ ਦਿਖਾ ਦਿਓ ਬਾਈ ਜੀ ਮਾੜਾ ਜਿਹਾ। ਆਹ ਨਾਸਪਤੀ ਦਾ ਫਲ ਹੈ। ਅੱਛਾ ਬਾਪੂ ਜੀ, ਆਹ ਪੱਕੂ ਕਿਹੜੇ ਵੇਲੇ ਜੀ ਇਹ?
ਹਾਂ ਹਾਂ, ਸੱਤਵੇਂ ਮਹੀਨੇ ਦੀ ਪੰਦਰਾਂ ਤਰੀਕ ਤੋਂ ਲਾ ਕੇ ਤੇ ਅੱਠਵੇਂ ਮਹੀਨੇ ਦੀ ਪੰਦਰਾਂ ਤਰੀਕ ਤੱਕ ਤੋੜ ਹੋਊਗੀ ਇਹਦੀ। ਤੇ ਆਹ ਆ ਗਿਆ ਗੱਬੂ ਗੋਸ਼ੇ ਦੀ ਟਾਹਣੀ।
ਅੱਛਾ, ਇਹ ਗੱਗੂ ਗੋਸ਼ਾ ਜੀ?
ਇਹ ਗੱਬੂ ਗੋਸ਼ਾ।
ਠੀਕ ਹੈ ਜੀ, ਇਹ ਬੱਗੂ ਗੋਸ਼ਾ ਹੈ।
ਹੂੰ।
ਤੇ ਨਾਲ ਹੀ ਨਾਸਪਤੀ ਹੈ, ਨਾਲ ਹੀ ਇਹ ਦੋਵੇਂ ਇਕੱਠੇ ਹੋ ਰਹੇ ਨੇ ਰੁੱਖ।
ਦੋ ਇਕੱਠੇ ਕਰੇ ਆ, ਗੱਬੂ ਗੋਸ਼ੇ ਤੇ ਨਾਖ ਪੇਂਦ ਕਰੀ ਵੀ ਹੈ।
ਅੱਛਾ, ਪੇਂਦ ਚਾੜੀ ਹੋਈ ਹੈ ਜੀ।
ਹਾਂਜੀ, ਗੱਬੂ ਗੋਸ਼ੇ ਤੇ ਨਾਖ ਦੀ ਪੇਂਦ ਚੜੀ ਹੈ,
ਇਹ ਇਕੱਠੀ ਫਲ ਚੱਕਦੇ ਨੇ ਜੀ ਫਿਰ?
ਇਕੱਠੇ ਚੱਕਦੀ। ਆਲੂ ਵਗੈਰਾ ਹੁਣ ਪੰਦਰਾਂ ਦਿਨਾਂ ਨੂੰ ਆ ਜਾਊਗਾ ਇਹ, ਜਾਂ ਆ ਸੱਤਵੇਂ ਮਹੀਨੇ ਚ ਆਉਣਗੇ।
ਠੀਕ ਹੈ ਜੀ।
ਨੌਵੇਂ ਮਹੀਨੇ ਦੀ ਇੱਕ ਦੋ ਤਰੀਕ ਤੱਕ ਤੋੜੇ ਜਾਣਗੇ ਇਹ ਤੇ ਵਿਹਲਾ ਹੋ ਜਾਣਗੇ।
ਅੱਛਾ,
ਉਸ ਤੋਂ ਬਾਅਦ ਕਟਾਈ ਕਰ ਲਾ, ਗੁੱਡ ਕਰ ਲਾ, ਵਾਹ ਲਾ, ਇਹੋ ਜਿਹੇ ਕੰਮ ਹੋਈ ਜਾਣਗੇ ਮਗਰੋਂ। ਹੁਣ ਇਕੱਲੀ ਸਪਰੇਅ ਤੇ ਪਾਣੀ,
ਠੀਕ ਹੈ ਜੀ।
ਦੋ ਮਹੀਨੇ ਆਹ ਚੱਲੂ।
ਸ਼ੁਕਰੀਆ ਬਾਪੂ ਜੀ, ਧੰਨਵਾਦ ਜੀ ਤੁਹਾਡਾ।
ਤੇ ਆਖਰ ਵਿੱਚ ਦੋਸਤੋ, ਤੁਹਾਨੂੰ ਬਾਦਲਾਂ ਦਾ ਘਰ ਵੀ ਦਿਖਾ ਦਈਏ। ਇਹ ਘਰ ਹੈ sukhvir badal ਤੇ ਬੀਬੀ ਹਰਸਿਮਰਤ ਕੌਰ ਬਾਦਲ ਦਾ, ਜਿੱਥੇ ਸਿਕਿਉਰਿਟੀ ਬਹੁਤ ਜ਼ਿਆਦਾ ਟਾਈਟ ਰਹਿੰਦੀ ਆ। ਸਾਰੇ ਪਾਸੇ ਜਿਹੜੀਆਂ ਕੰਧਾਂ ਦੇ ਉੱਪਰ ਕੰਡੇ ਵਾਲੀਆਂ ਤਾਰਾਂ ਵੀ ਲੱਗੀਆਂ ਹੋਈਆਂ ਨੇ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।